ਜੈ ਪ੍ਰਧਾਨ ਅੱਜ ਹਿੰਦੁਸਤਾਨ ਦੀ ਉਹ ਸ਼ਖਸੀਅਤ ਜਿਨ੍ਹਾਂ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਹਿੰਦੁਸਤਾਨੀ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹਿੰਦੁਸਤਾਨ ਪਾਕਿਸਤਾਨ ਤੋਂ ਬਣਨ ਤੋਂ ਪਹਿਲਾਂ ਕਿਸਨ ਬੂਟ ਪਹੁੰਚਦਾ ਜ਼ਾਰੀ ਸੀ ਹੁੰਦਾ ਜੀਵਨ ਦਾ ਹੱਕ ਨਹੀਂ ਹੁੰਦਾ ਖਾਰ ਤੋਟੇ ਸਾਡੀਆਂ ਭੈਣਾਂ ਜੀ ਉਹਨਾਂ ਦਾ ਖਾਦਮ ਦੀ ਖੁਸ਼ੀ ਹੈਪਨਿੰਗ ਹੋ ਜਾਂਦੀ ਤੇ ਉਹਨ ਵੀ ਸਤੀ ਵਸਤਾ ਸੀ ਬਾਲ ਕੱਟੇ ਜਾਂਦੇ ਸੀ ਲੇਕਿਨ ਭਾਰਤ ਦੇ ਰਤਨ ਡਾਕਟਰ ਭੀਮrao ਉਮੀਦਵਾਰ ਜੀ ਨੇ ਹਿੰਦੁਸਤਾਨ ਦਾ ਸੰਧਾਨ ਲਿਖ ਕੇ ਹਮ ਨੂੰ ਜਿੰਦਾ ਹੱਕ ਦਿੱਤਾ ਖਾਸ ਤੌਰ ਤੇ ਦਲਤਾਂ ਦੇ 바ਤ ਤੇ ਉਹਨਾਂ ਨੇ ਇੱਕ ਐਸਾ ਤੋਹਫਾ ਦਿੱਤਾ ਹੈ ਜਿਹੜਾ ਕਿ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਜਿੰਦਾਦਾਰ ਸਾਰੇ ਅਧਿਕਾਰ ਉਹਨਾਂ ਦੀ ਕੀ ਇੱਕ ਜੀਨ ਦੀ ਨਵੀਂ ਜ਼ਿੰਦਗੀ ਦਿੰਦੀ ਹੈ ਜੋ 26 ਜਨਵਰੀ ਵਾਲੇ ਦਿਨ ਇੱਕ ਪਾਸੇ ਤੇ ਸਾਰੇ ਹੀ ਹਿੰਦੁਸਤਾਨ 'ਚ ਖੁਸ਼ੀਆਂ ਭਰਿਆ ਮਾਹੌਲ ਸੀ ਇੱਕ ਕਿਰਤਕਨ ਬੰਦਾ ਜੋ ਵਿਦੇਸ਼ੀ ਤਾਕਤਾਂ ਦੇ ਮਗਰ ਲਾ ਕੇ ਪੂਰੀ ਤਿਆਰੀ ਕਰਕੇ ਇੱਥੇ ਆਇਆ ਜਿਨੇ ਹਿੰਦੁਸਤਾਨ ਦਾ ਉਤਰੰਗਾ ਚੰਡਾ ਪਹਿਲਾਂ ਉਸ ਨੂੰ ਅੱਗ ਲਗਾਈ ਸਬਦਾਨ ਵਗਲਵਾਈ ਫਿਰ ਸੱਚੇ ਪਾਤਸ਼ਾਹ ਡਾਕਟਰ ਭੀਮrao ਮੀਤਗੜੀ ਦਾ ਸਤਤ ਨੂੰ ਤੁਰੰ데 ਵਾਤ ਨਪਰਾ ਲਾਗੀ ਤਾਂ ਪਕੜਿਆ ਗਿਆ ਉਡੀਨਕਵਰੀ ਚੱਲਦੀ ਪਈ ਆ ਰਮਾਨ ਚੱਲਦਾ ਪਿਆ ਵਿਦੇਸ਼ੀ ਤਾਕਤਾਂ ਦਾ ਮਗਰਾਥਾ ਹੁੰਦਾ ਹੈ ਇੱਥੇ ਤੇ ਲੱਗਦਾ ਕਿ ਪੰਨੂ ਦੇ ਹੱਥ ਹੈ ਕਿ ਜਿਹੜਾ ਕਿ ਉੱਧਰ ਬਾਹਰੋਂ ਤਿਆਰ ਕਰਕੇ ਬੰਦਿਆਂ ਨੂੰ ਇੰਡੀਆ ਵਿੱਚ ਭੇਜਦਾ ਹੈ ਲੇਕਿਨ ਵਿਦੇਸ਼ੀ ਤਾਕਤਾਂ ਦੀ ਕੋਈ ਵੀ ਚਾਲ ਚੱਲਣ ਨਹੀਂ ਦਿੱਤੀ ਜਾਵੇਗੀ ਅੱਜ ਕਾਰਪੋਰੇਸ਼ਨ ਪੁੱਡਾ ਪੁਲਤ ਪ੍ਰਸ਼ਾਸਨ ਤੇ ਡੀਸੀ ਦਾ ਪ੍ਰਸ਼ਾਸਨ ਅੱਜ ਦਿੱਤੇ 71 ਹੋਇਆ ਜਿਨ੍ਹਾਂ ਨੇ ਮੂਰਤੀ ਦੇ ਵਾਸਤੇ ਤੇ Aprendar आले-ਦਲੇ ਰੌਂਡ ਸ਼ਿਸ਼ਾ ਇਹਨੂੰ ਖੂਬਸੂਰਤ ਕਰਨ ਵਾਸਤੇ ਲੇਟਿੰਗ ਗਲਾਸ ਗਰਾਸ ਸਾਰਾ ਕੁਝ ਲਾਉਂ ਦਾ ਪ੍ਰਬੰਧ ਕੀਤਾ ਗਿਆ ਦੋ ਹਫ਼ਤਿਆਂ ਦੇ ਵਿੱਚ ਨੂੰ ਕੰਪਲੀਟ ਕਰਨਾ ਇਹ ਸਾਡਾ ਵੀ ਟੀਚਾ ਹੈ ਤੇ ਇਹਨਾਂ ਦਾ ਵੀ ਹੈ ਅਸੀਂ ਤੇ ਇਤੇ ਨੇ ਆਫਰ ਦਿੱਤੀ ਆ ਜਿੰਨੀ ਸਰਕਾਰ ਨੇ ਪੈਸੇ ਲਾਉਣੇ ਇਹ ਲਾ ਦੇਣ ਬਾਕੀ ਜੇ ਲਾਉਣ ਦੀ ਲੋੜ ਹੋਵੇ ਸਾਡਾ ਸਮਾਜ ਭਗਵਾਨ ਬਾਲਮੀ ਆਸ਼ੰਤੂਨਾ ਸਰ ਟਰਸਟ ਕਿਸੇ ਗੱਲੋਂ ਕਮਜ਼ੋਰ ਨਹੀਂ ਕਿ ਆਪਣੇ ਮਹਾਪੁਰਸ਼ਾਂ ਵਾਸਤੇ ਪੈਸੇ ਖਰਚਣ ਦੇ ਵਾਸਤੇ ਹਰ ਬਿਲਿਆਰ ਹੈ ਧੰਨਵਾਦ ਜੈ ਪੀਮ ਜੈ ਭਾਰਤ ਪੀਮਾ ਤੇਰੀ ਸੋਚ ਤੇ ਪਹਰਾ ਦੇਖੋ ਜੀ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਹੋਰ ਸਾਨੂੰ ਲੱਗਦਾ ਕਿ ਜਲਦੀ ਜਿਹੜਾ ਸਟੈਚੂ ਆ ਜਿਹਨਾਂ ਨੁਕਸਾਨ ਹੋਇਆ ਆ ਉਹ ਸਟੈਚੂ ਦੇ ਨੁਕਸਾਨ ਨੂੰ ਉਹਨਾਂ ਠੀਕ ਕਰਨ ਠੀਕ ਵੀ ਕੀਤਾ ਆ ਔਰ ਨਾਲ ਉਹ ਦਿਹਾੜੇ ਦੁਆਲੇ ਦੀ ਸੁਰੱਖਿਆ ਵਾਸਤੇ ਜੋ ਵੀ ਵਿਵਸਥਾ ਹੋਣੀ ਆ ਉਹਨੂੰ ਕਰਨ ਦੇ ਲਈ ਉਹ ਆਏ ਨੇ ਔਰ ਜਲਦੀ ਇੱਥੇ ਕੰਮ ਸ਼ੁਰੂ ਹੋ ਜਾਏਗਾ ਜਿਹੜਾ ਪੂਰਾ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਔਰ ਨਾਲ ਜਿਹੜਾ ਸਵਿਧਾਨ ਬਣਿਆ ਉਹਨੂੰ ਸਾਰਿਆਂ ਨੂੰ ਸੁਰੱਖਿਆ ਜਿਹੜੀ ਉਹ ਉਹ ਦਿੱਤੀ ਜਾ ਰਹੀ ਹੈ ਪਰ ਨਾਲ ਨਾਲ ਜਿਸ ਦਿਨ ਦੀ ਇਹ ਘਟਨਾ ਹੋਈ ਆ ਜਿਹੜੀ ਟੀਮ ਤੁਹਾਨੂੰ ਕੈਮਰੇਜ਼ ਨਜ਼ਰ ਆ ਰਹੀ ਆ ਅਸੀਂ ਦਿਨ ਰਾਤ ਗੱਬਰ ਸਾਹਿਬ ਧੂਣਾ ਸਾਹਿਬ ਤੋਂ ਲੱਗੇ ਹੋਏ ਨੇ ਇਸ ਵੇਲੇ ਸਾਡੇ ਨਾਲ ਪੰਕਰ ਨਾਰਜੀ ਨੇ ਬਹੁਤ ਵੱਡੀ ਆਵਾਜ਼ ਸਾਡੇ ਨਾਲ ਪਵਨ 드ਰਾਵੜ ਜੀ ਨੇ ਸਿਕੰਦਰ ਚੋਹਾਂ ਜੀ ਨੇ ਸ਼ਕਤੀ ਕਲਿਆਣ ਜੀ ਹੋਰ ਵੀ ਜਿੰਨੇ ਵੀ ਲੋਕ ਇੱਥੇ ਖੜੇ ਨੇ ਪੰਮਾ ਜੀ ਖੜੇ ਨੇ ਅਸੀਂ ਸਾਰੇ ਲੋਕ ਦਿਨ ਰਾਤ ਇੱਕੋ ਹੀ ਸਾਡਾ ਮਕਸਦ ਹੈ ਕਿ ਜਿਹੜਾ ਇੱਥੇ ਨਰਾਦਰ ਹੋਇਆ ਜਿਹੜਾ અપਮਾਨ ਹੋਇਆ ਉਹਦੀ ਉਪਰਪਾਈ ਕੀਤੀ ਜਾਵੇ ਔਰ ਪਰਮਾਤਮਾ ਦਾ ਔਰ ਈਸ਼ਵਰ ਨੂੰ ਯਾਦ ਰੱਖਦੇ ਹੋਏ ਸਾਨੂੰ ਜਿਹੜਾ ਹੱਕ ਸਾਨੂੰ ਜਿਹੜਾ ਵਾਪਸ ਆਬਨੇ ਲੈ ਕੇ ਦਿੱਤਾ ਜਿਸ ਵਿਅਕਤੀ ਨੇ ਸਾਨੂੰ ਹੱਕ ਲੈ ਕੇ ਦਿੱਤਾ ਉਹਦੀ ਸੁਰੱਖਿਆ ਕਰਨਾ ਵੀ ਸਾਡਾ ਪਹਿਲਾ ਫਰਜ਼ ਆ ਉਹਦੇ ਲਈ ਸਾਰੇ ਅਸੀਂ ਕੰਮ ਕਰ ਰਹੇ ਹਾਂ ਤੁਸੀਂ ਦੇਖ ਰਹੇ ਹੋ ਅਸੀਂ ਜਿਸ ਦਿਨ ਨਹੀਂ ਘਟਨਾ ਉਸ ਦਿਨ ਤੋਂ ਬਾਅਦ ਇੱਕ ਦਿਨ ਵੀ ਆਰਾਮ ਨਾਲ ਅਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਨਹੀਂ ਆ ਕਾਰਪੋਰੇਸ਼ਨ ਵੱਲੋਂ ਇੱਕ ਬਲੂਪ੍ਰਿੰਟ ਜਿਹੜਾ ਨਕਸ਼ਾ ਤਿਆਰ ਕੀਤਾ ਗਿਆ ਬਾਬਾ ਸਾਹਿਬ ਦੀ ਮੂਰਤੀ ਦੀ ਸੁਰੱਖਿਆ ਨੂੰ ਧਿਆਨ ਚ ਰੱਖਦੇ ਹੋਇਆ ਪਲੱਸ ਇਹਨੂੰ ਹੋਰ ਬਿਊਟੀਫਾਈ ਕਰਨ ਲਈ ਤਾਂ ਕਿ ਲੋਕਾਂ ਦੇ ਵਿੱਚ ਇੱਕ ਚੰਗਾ ਮੈਸੇਜ ਜਾਵੇ ਤੇ ਭਵਿੱਖ ਵਿੱਚ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲ ਨਾ ਕੀਤੀ ਜਾਵੇ ਉਹਨੂੰ ਵੀ ਧਿਆਨ ਚ ਰੱਖਦੇ ਹੋਇਆ ਇੱਥੇ ਪ੍ਰੋਪਰ ਲਾਈਟਿੰਗ ਦਾ ਪ੍ਰਬੰਧ ਸੀਸੀਟੀਵੀ ਦਾ ਪਲੱਸ ਇਹਦੀ ਗ੍ਰਿਲ ਲਗਾ ਕੇ ਪ੍ਰੋਪਰ ਇਹਦੀ ਸੁਰੱਖਿਆ ਪਲੱਸ ਗਲਾਸ ਲਗਾ ਕੇ ਟਫਨ ਕਲਾਸ ਜਿਹੜਾ ਚੰਗੀ ਕੁਆਲਿਟੀ ਦਾ ਉਹ ਲਗਾ ਕੇ ਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਤੇ ਸਾਰਿਆਂ ਦੀ ਸਲਾਹ ਲੈ ਕੇ ਜਿਹੜਾ ਇਹਨੂੰ ਕੀਤਾ ਜਾ ਰਿਹਾ ਸਰ ਇਹ ਤੇ ਕਿੰਨਾ ਕੁ ਖਰਚਾ ਆਏਗਾ ਸਰ ਕਿੰਨਾ ਖਰਚਾ ਕਿੰਨਾ ਸਮਾਂ ਲੱਗੇ ਇਹਦੇ ਅੱਜ ਸਾਡੀ ਡਿਸਕਸ਼ਨ ਦੁਬਾਰਾ ਹੋਈ ਹੈ ਕੁਝ ਮੌਕੇ ਤੇ ਕੁਝ ਇੰਜੀਨਜ਼ ਇਹਨਾਂ ਨੇ ਰਿਕਮੈਂਡ ਕੀਤੇ ਆ ਤੇ ਉਹਨਾਂ ਨੂੰ ਵੀ ਇਨਕੋਰਪੋਰੇਟ ਕਰਕੇ ਐਸਟੀਮੇਟ ਕਾਰਪੋਰੇਸ਼ਨ ਤਿਆਰ ਕਰ ਲਈਗੀ ਤੇ ਜਿੰਨਾ ਵੀ ਇਹਦੇ ਤੇ ਬਜਟ ਆਉਂਦਾ ਉਹ ਕਾਰਪੋਰੇਸ਼ਨ ਵੱਲੋਂ ਜਿਹੜਾ ਉਹ ਕੀਤਾ ਜਾਣਾ ਸਰ ਕਿੰਨਾ ਦਾ ਸਮਾਂ ਦਿੱਤਾ ਗਿਆ ਜੀ ਜੀ ਬਿਲਕੁਲ ਜਲਦ ਤੋਂ ਜਲਦ ਜਿਹੜਾ ਅਸੀਂ ਇਹਨੂੰ ਸਟਾਰਟ ਕਰਵਾਉਣਾ ਤੇ ਮੇਰਾ ਖਿਆਲ ਹੈ ਕਿ ਦੋ ਹਫ਼ਤਿਆਂ ਦੇ ਵਿੱਚ ਮੌਕੇ ਤੇ ਕੰਮ ਜਿਹੜਾ ਉਹ ਤੁਹਾਨੂੰ ਨਜ਼ਰ ਆਣਾ ਸ਼ੁਰੂ ਹੋ ਜਾਏਗਾ ਸਰ ਸ਼ਹਿਰ ਵਿੱਚ ਹੋਰ ਵੀ ਕਈ ਥਾਵਾਂ ਤੇ ਜਿਹੜੇ ਇਹਨਾਂ ਸੁਤੰਤਰਤਾ ਸੈਨਾਨੀ ਜਿਸ ਤਰ੍ਹਾਂ ਹੈਗੇ ਨੇ ਹੋਰ ਵੀ ਉਹਨਾਂ ਦੇ ਵੀ ਧਿਆਨ ਦਿੱਤਾ ਜਾਏਗਾ ਕਿ ਬਸ ਇਸੇ ਨਹੀਂ ਬਿਲਕੁਲ ਅਸੀਂ ਇਹ ਆਡਿਟ ਕਰਵਾ ਰਹੇ ਹਾਂ ਜੀ ਇਸ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿੱਥੇ-ਜਿੱਥੇ ਵੀ ਇਸ ਤਰ੍ਹਾਂ ਦੀਆਂ ਮੂਰਤੀਆਂ ਸਥਾਪਿਤ ਹੈਗੀਆਂ ਨੇ ਕੋਈ ਸ਼ਰਾਰਤੀ ਅੰਸਰ ਵੱਲੋਂ ਸ਼ਰਾਰਤ ਨਾ ਕੀਤੀ ਜਾਵੇ ਅਸੀਂ ਬਿਲਕੁਲ ਉਹਦਾ ਵੀ ਧਿਆਨ ਰੱਖ ਰਹੇ ਹਾਂ ਤੇ ਸਾਡੇ ਬਹੁਤ ਸਤਿਕਾਰਯੋਗ ਸਾਡੀਆਂ ਸ਼ਖਸੀਅਤਾਂ ਰਹੀਆਂ ਨੇ ਤੇ ਸਾਰਿਆਂ ਦੇ ਸਤਕਾਰ ਨੂੰ ਮੁੱਖ ਰੱਖਦੇ ਹੋਇਆ ਅਸੀਂ ਇਸ ਤਰ੍ਹਾਂ ਦੇ ਉਪਰਾਲ